ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਬਲੱਡ ਸਟੋਰੇਜ ਰੂਮ ਵਿੱਚ ਇੱਕ ਵੱਡੀ ਅੱਗ ਲੱਗ ਗਈ। ਸੁਰੱਖਿਆ ਗਾਰਡ ਅਤੇ ਹਸਪਤਾਲ ਸਟਾਫ ਦੀ ਹਿੰਮਤ ਕਾਰਨ ਇੱਕ ਵੱਡਾ ਹਾਦਸਾ ਟਲ ਗਿਆ। ਸ਼ਾਰਟ ਸਰਕਟ ਕਾਰਨ ਲੱਗੀ ਭਿਆਨਕ ਅੱਗ ਨੂੰ ਸਮੇਂ ਸਿਰ ਕਾਬੂ ਕਰ ਲਿਆ ਗਿਆ।
ਸਾਰੇ ਸਿਲੰਡਰ ਜੀ। ਅੰਦਰ ਗਿਆ ਉਹ, ਛੇਤੀ ਲਿਆਓ, ਛੇਤੀ ਸਿਲੰਡਰ। ਸਿਲੰਡਰ ਹੀ ਨਹੀਂ ਲਿਆ ਪੂਰੇ ਆਉਂਦੇ ਪਏ। ਵੱਧ ਗਿਆ ਕੰਮ ਜ਼ਿਆਦਾ।
ਪੰਜਾਬ ਵਿੱਚ ਜਿੱਥੇ ਪ੍ਰਵਾਸੀਆਂ ਨੂੰ ਲੈ ਕੇ ਮਾਹੌਲ ਖਰਾਬ ਚੱਲ ਰਿਹਾ ਹੈ, ਉੱਥੇ ਹੀ ਵੱਖ-ਵੱਖ ਪੰਚਾਇਤਾਂ ਵੱਲੋਂ ਪ੍ਰਵਾਸੀਆਂ ਖਿਲਾਫ ਸਖਤ ਰੂਲ ਅਪਣਾਏ ਜਾ ਰਹੇ ਹਨ। ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਹਰਚੋਵਾਲ ਵਿੱਚ ਅੱਜ ਇੱਕ ਮਤਾ ਪਾਸ ਕੀਤਾ ਗਿਆ, ਜਿਸ ਵਿੱਚ ਪ੍ਰਵਾਸੀਆਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ। ਇਸ ਮੌਕੇ ਸਰਪੰਚ ਕੈਪਟਨ ਧਰਮਿੰਦਰ ਸਿੰਘ ਵੱਲੋਂ ਪੂਰੀ ਪੰਚਾਇਤ ਦੇ ਨਾਲ ਪ੍ਰਵਾਸੀਆਂ ਦਾ ਇਜਲਾਸ ਬੁਲਾਇਆ ਗਿਆ, ਜਿਸ ਵਿੱਚ ਪ੍ਰਵਾਸੀਆਂ ਨੂੰ ਉਹਨਾਂ ਦੇ ਆਧਾਰ ਕਾਰਡ, ਪਰਿਵਾਰ ਦੇ ਬਾਰੇ ਪੂਰੀ ਜਾਣਕਾਰੀ, ਪੁਲਿਸ ਵੈਰੀਫਿਕੇਸ਼ਨ ਅਤੇ ਆਉਣ ਜਾਣ ਵਾਲੇ ਰਿਸ਼ਤੇਦਾਰਾਂ ਬਾਰੇ ਜਾਣਕਾਰੀ ਕਲਮਬੰਦ ਕੀਤੀ ਗਈ। ਇਸ ਮੌਕੇ ਸਰਪੰਚ ਕੈਪਟਨ ਧਰਮਿੰਦਰ ਸਿੰਘ ਨੇ ਪ੍ਰਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਜਲਦੀ ਤੋਂ ਜਲਦੀ ਪੁਲਿਸ ਵੈਰੀਫਿਕੇਸ਼ਨ ਕਰਵਾ ਲੈਣ।
ਮਹਿੰਦਰ ਸਿੰਘ, ਸਰਪੰਚ ਪਿੰਡ ਹਰਚੋਵਾਲ। ਹਦਾਇਤਾਂ ਵਿਸਤਾਰ ਇਹ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਦੁਆਰਾ ਪੰਜਾਬ ਦੇ ਵਿੱਚ ਬਹੁਤ ਹੀ ਘਿਨਾਉਣੀਆਂ ਹਰਕਤਾਂ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਕਰਕੇ ਸਾਰਾ ਪੰਜਾਬ ਸਤਰਕ ਹੈ ਤੇ ਆਪਣੇ ਆਪਣੇ ਲੈਵਲ ਤੇ ਆਪਣੇ ਆਪਣੇ ਤਰੀਕੇ ਨਾਲ ਕਾਰਵਾਈ ਕਰ ਰਿਹਾ ਹੈ। ਤੇ ਇਸੇ ਕੜੀ ਤਹਿਤ ਗ੍ਰਾਮ ਪੰਚਾਇਤ ਹਰਚੋਵਾਲ ਨੇ ਇੱਕ ਨਿਰਣੇ ਕੀਤਾ ਹੈ ਕਿ ਜੋ ਵੀ ਸਾਡੇ ਪਿੰਡ ਵਿੱਚ ਪ੍ਰਵਾਸੀ ਚਾਹੇ ਆਸ-ਪਾਸ ਦਾ ਕਿਰਾਏਦਾਰ ਰਹਿੰਦਾ ਹੈ, ਉਹਨੂੰ ਹੀ ਬਾਏ ਰਿਕਾਰਡ ਰੱਖਾਂਗੇ। ਔਰ ਸਭ ਤੋਂ ਵੱਡੀ ਗੱਲ, ਐਜ ਏ ਕਾਨੂੰਨ ਵੀ ਇਹ ਕਹਿੰਦਾ ਆ ਕਿ ਅਗਰ ਤੁਹਾਡੇ ਪਿੰਡ ਕੋਈ ਕਿਰਾਏਦਾਰ ਰਹਿੰਦਾ ਆ ਤੇ ਉਹਦੀ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਉਹਦੇ ਆਪਣੇ ਪੁਲਿਸ ਸਟੇਸ਼ਨ ਤੋਂ ਔਰ ਜਿੱਥੇ ਉਹ ਰਹਿ ਰਿਹਾ ਉਸ ਪੁਲਿਸ ਸਟੇਸ਼ਨ ਤੋਂ ਵੈਰੀਫਿਕੇਸ਼ਨ ਹੋਣਾ ਜ਼ਰੂਰੀ ਹੈ। ਤੇ ਇਹਨਾਂ ਨੂੰ ਅਸੀਂ ਅੱਗੇ ਕੁਝ ਟਾਈਮ ਦੇਤਾ ਆ, ਐਂਟਰੀ ਵਗੈਰਾ ਰਜਿਸਟਰ ਮੇਨਟੇਨ ਕਰ ਲਈ ਗਈ ਹੈ ਤੇ ਇਹਨਾਂ ਨੂੰ ਅੱਗੇ ਕੋਈ ਦਿਨ ਦਿੱਤੇ ਨੇ ਕਿ ਇਸ ਦਿਨ ਤੱਕ ਤੁਹਾਡੀ ਟਿਲ ਡੇਟ ਹੈ, ਇਸ ਇਸ ਦਿਨ ਤੱਕ ਤੁਸੀਂ ਸਾਨੂੰ ਆਪਣੀ ਪੁਲਿਸ ਵੈਰੀਫਿਕੇਸ਼ਨ ਲਿਆ ਕੇ ਜਮ੍ਹਾਂ ਕਰਵਾ।
ਅਗਲੀ ਖਬਰ ਗੁਰਦਾਸਪੁਰ ਤੋਂ, ਜਿੱਥੇ ਬੀਤੀ ਸ਼ਾਮ ਤੋਂ ਧਾਰੀਵਾਲ ਥਾਣੇ ਦੇ ਇੱਕ ਪੁਲਿਸ ਮੁਲਾਜ਼ਮ ਦੀ ਬਹਾਦਰੀ ਚਰਚਾ ਦਾ ਵਿਸ਼ਾ ਬਣ ਚੁੱਕੀ ਹੋਈ ਹੈ ਤੇ ਹੁਣ ਇਸ ਨਾਲ ਸੰਬੰਧਿਤ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਫੁਟੇਜ ਵਿੱਚ ਦਿਖਾਈ ਦੇ ਰਿਹਾ ਹੈ ਕਿ ਇਸ ਪੁਲਿਸ ਮੁਲਾਜ਼ਮ ਵੱਲੋਂ ਇਕੱਲੇ ਹੀ ਦੋ ਝਪਟਮਾਰਾਂ ਨੂੰ ਦਬੋਚ ਲਿਆ ਗਿਆ ਸੀ। ਹਾਲਾਂਕਿ ਤੁਰੰਤ ਬਾਅਦ ਹੀ ਉਸ ਦੀ ਮਦਦ ਲਈ ਇੱਕ ਹੋਰ ਪੁਲਿਸ ਮੁਲਾਜ਼ਮ ਅਤੇ ਕੁਝ ਦੇਰ ਬਾਅਦ ਹੀ ਨਜ਼ਦੀਕ ਦੇ ਦੁਕਾਨਦਾਰ।
ਰੋਪੜ ਤੋਂ ਅਗਲੀ ਖਬਰ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੰਸਦੀ ਬੋਰਡ ਦੇ ਮੈਂਬਰ ਇਕਬਾਲ ਸਿੰਘ ਲਾਲਪੁਰਾ ਵੱਲੋਂ ਰੋਪੜ ਵਿਖੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੇਸ਼ ਅਤੇ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਅੱਜ ਪਹਿਲਾ ਨਵਰਾਤਰਾ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਦਰਾਂ ਅਗਸਤ ਨੂੰ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ ਪਹਿਲੇ ਨਵਰਾਤਰੇ ਯਾਨੀ ਬਾਈ ਸਤੰਬਰ ਨੂੰ ਦੇਸ਼ ਵਿੱਚ ਜੀਐਸਟੀ ਦੀਆਂ ਨਵੀਆਂ ਦਰਾਂ ਲਾਗੂ ਕੀਤੀਆਂ ਜਾਣਗੀਆਂ ਤੇ ਅੱਜ ਪਹਿਲੇ ਨਵਰਾਤਰੇ ਤੋਂ ਹੀ ਪੂਰੇ ਦੇਸ਼ ਵਿੱਚ ਜੀਐਸਟੀ ਦੀਆਂ ਨਵੀਆਂ ਦਰਾਂ ਲਾਗੂ ਹੋਣ ਨਾਲ ਲੋਕਾਂ ਦੇ ਆਮ ਜੀਵਨ ਵਿੱਚ ਵਰਤੋਂ ਆਉਣ ਵਾਲੀਆਂ ਲਗਭਗ ਨੜਿਨਵੇਂ ਪਰਸੈਂਟ ਚੀਜ਼ਾਂ ਬਹੁਤ ਹੀ ਸਸਤੀਆਂ ਹੋ ਗਈਆਂ ਹਨ।
ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਨਵਰਾਤਰਿਆਂ ਦਾ ਪਹਿਲਾ ਦਿਨ ਹੈ ਤੇ ਫੈਸਟੀਵਲ ਸੀਜ਼ਨ ਜਿਹੜਾ ਹੈ, ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਲੋਕਾਂ ਨੇ ਬਹੁਤ ਸਾਰੀ ਖਰੀਦਦਾਰੀ ਕਰਨੀ ਹੈ, ਕਿਉਂਕਿ ਸਾਡੇ ਆਮ ਹੁੰਦਾ ਕਿ ਖੁਸ਼ੀ ਦੇ ਮੌਕੇ ਕਿਸੇ ਨੂੰ ਕੁਛ ਨਾ ਕੁਛ ਲੈ ਕੇ ਜਾਈਦਾ। So new generation G S T reforms ਅੱਜ ਤੋਂ ਹੀ ਲਾਗੂ ਹੋਣਗੇ। ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਪੰਦਰਾਂ ਅਗਸਤ ਇਸੇ ਸਾਲ ਦੋ ਹਜ਼ਾਰ ਪੱਚੀ 'ਚ ਇੱਕ ਐਲਾਨ ਕੀਤਾ ਸੀ ਕਿ ਅਸੀਂ ਪਹਿਲੇ ਨਵਰਾਤਰੇ ਤੋਂ, ਭਾਵ ਅੱਜ ਬਾਈ ਸਤੰਬਰ ਤੋਂ ਨਵੀਂ ਜਨਰੇਸ਼ਨ ਦੀ ਜੀਐਸਟੀ ਲੈ ਕੇ ਆਵਾਂਗੇ। ਜੀਐਸਟੀ ਟੈਕਸ ਜਿਹੜਾ ਹੈ, ਇਹ ਸਾਰੀਆਂ ਸਟੇਟਾਂ 'ਚ ਇਕੱਠਾ ਹੁੰਦਾ ਔਰ ਉਸ ਤੋਂ ਬਾਅਦ ਇਹ ਜਿਹੜਾ ਹੈ ਦੇਸ਼ ਦੀ, ਸਮਾਜ ਦੀ ਡਿਵੈਲਪਮੈਂਟ ਲਈ ਵੀ ਖਰਚਿਆ ਜਾਂਦਾ। ਜਿੱਥੇ ਜਿੰਨੀ ਵੱਡੀ ਜੀਐਸਟੀ ਕਲੈਕਸ਼ਨ ਹੋਵੇ, ਉੱਥੇ ਲੱਗਦਾ ਕਿ ਉਸ ਸਟੇਟ ਦਾ ਵਪਾਰ ਵੀ ਇੰਨਾ ਅੱਛਾ ਹੈ, ਉਸ ਦੇ ਵਿੱਚ ਕਾਰੋਬਾਰ ਵੀ ਇੰਨਾ ਅੱਛਾ ਹੈ, ਇੰਡਸਟਰੀ ਇੰਨੀ ਅੱਛੀ ਹੈ। ਸੋ ਅੱਜ ਜਿਹੜੀਆਂ ਪਹਿਲੀ ਗੱਲ ਤਾਂ ਬਹੁਤ ਸਾਰੀਆਂ ਚੀਜ਼ਾਂ ਤੇ ਜੀਐਸਟੀ ਜਿਹੜੀ ਹੈ ਉਹ ਘਟੀ ਹੈ ਔਰ ਇਹਦਾ ਲਾਭ ਜਿਹੜਾ ਹੈ ਉਹ ਇਹ ਹੋਏਗਾ ਕਿ ਦੋ ਲੱਖ ਕਰੋੜ ਰੁਪਇਆ ਐਕਸਟਰਾ ਮਾਰਕੀਟ 'ਚ ਆਏਗਾ ਇਹਨਾਂ ਤਿਉਹਾਰਾਂ ਦੇ ਵਿੱਚ। ਬਹੁਤ ਵੱਡਾ ਪੈਸਾ ਜਿਹੜਾ ਇਹਦੇ 'ਚ ਆਉਣ ਲੱਗਾ। ਸਰਕਾਰ ਨੇ ਜਿਹੜੀਆਂ ਡੇਲੀ ਅਸੈਂਸ਼ੀਅਲ ਚੀਜ਼ਾਂ ਨੇ, ਜਿਹੜੀਆਂ ਅਸੀਂ ਰੋਜ਼ ਘਰ ਦੇ ਵਰਤਦੇ ਹਾਂ, ਭਾਂਡੇ ਹੋਏ, ਹੇਅਰ ਆਇਲ ਹੋਇਆ, ਸ਼ੈਂਪੂ ਹੋਇਆ, ਦੂਜੀਆਂ ਚੀਜ਼ਾਂ, ਉਹਨਾਂ ਤੋਂ ਅਠਾਰਾਂ ਤੋਂ ਘਟਾ ਕੇ ਪੰਜ ਪਰਸੈਂਟ ਜੀ ਐਸ ਟੀ ਕਰ ਦਿੱਤੀ ਹੈ।
ਨਵਾਂਸ਼ਹਿਰ ਦੇ ਰੇਲਵੇ ਰੋਡ ਤੇ ਟੁੱਟੀ ਹੋਈ ਸੜਕ ਦਾ ਕੰਮ ਜਲਦ ਸ਼ੁਰੂ ਹੋਣ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਆਮ ਆਦਮੀ ਪਾਰਟੀ ਦੇ ਇੰਚਾਰਜ ਲਲਿਤ ਮੋਹਨ ਪਾਠਕ ਨੇ ਦੱਸਿਆ ਹੈ ਕਿ ਰੇਲਵੇ ਰੋਡ ਦੀ ਸੜਕ ਦਾ ਕੰਮ ਜਲਦੀ ਸ਼ੁਰੂ ਹੋਣ ਜਾ ਰਿਹਾ ਹੈ। ਇਸ ਮੌਕੇ ਹਲਕਾ ਨਵਾਂਸ਼ਹਿਰ ਦੇ ਵਿਧਾਇਕ ਡਾਕਟਰ ਨਛੱਤਰ ਪਾਲ ਪਹੁੰਚੇ।
ਹਾਂਜੀ ਐਮਐਲਏ ਸਾਹਿਬ, ਹਾਂਜੀ ਸੜਕ ਦਾ।
ਅੱਜ ਰੇਲਵੇ ਰੋਡ ਤੋਂ ਲੈ ਕੇ ਕਰਿਆਮ ਰੋਡ ਤੱਕ ਜਿਹੜੀ ਸੜਕ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਨਵਾਂਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ, ਕੌਂਸਲਰ ਡਾਕਟਰ ਕਮਲਜੀਤ ਜੀ, ਕੌਂਸਲਰ ਭੈਣ ਜੀ ਬੀਕਾ ਜੀ, ਗੌਰਮੁਖ ਨੌਰ ਸਾਹਿਬ ਕੌਂਸਲਰ ਔਰ ਬਹੁਤ ਹੀ ਸਤਿਕਾਰਯੋਗ ਮੱਖਣ ਸਿੰਘ ਗਰੇਵਾਲ ਸਾਹਿਬ ਔਰ ਬਹੁਤ ਹੀ ਸ਼ਹਿਰ ਦੀਆਂ ਮੌਜੂਦ ਸ਼ਖਸੀਅਤਾਂ, ਜਿਹੜਾ ਕੰਮ ਕਿਸੇ ਨਾ ਕਿਸੇ ਅੜਚਨ ਕਰਕੇ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਅੱਜ ਸਮੁੱਚੇ ਹਾਊਸ ਨੇ, ਸਮੁੱਚੇ ਸ਼ਹਿਰ ਨੇ, ਸਮੁੱਚੇ ਕੌਂਸਲਰ ਸਾਹਿਬਾਨ ਨੇ ਇਹ ਨਗਰ ਕੌਂਸਲ ਨਵਾਂ ਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ ਦੇ ਰਾਹੀਂ ਅੱਜ ਇਹਦੀ ਸ਼ੁਰੂਆਤ ਕਰਾਈ ਹੈ। ਔਰ ਅਸੀਂ ਸਮੁੱਚੇ ਨਗਰ ਨਿਵਾਸੀਆਂ ਦਾ ਔਰ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ, ਹੁਣ ਇਸ ਕੰਮ ਨੂੰ ਪੂਰਨ ਜਿਹੜਾ ਆ ਉਹ ਸੁਚਾਰੂ ਰੂਪ ਦੇ ਨਾਲ ਅੱਗੇ ਵਧਾਉਣ ਲਈ ਸਾਡਾ ਸਾਰਿਆਂ ਦਾ ਸਹਿਯੋਗ ਕਰਨ। ਇਹ ਕੰਮ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਇਹਦੇ ਵਿੱਚ ਜਿਹੜੀਆਂ ਸਮੇਂ-ਸਮੇਂ ਤੇ ਵੱਖ-ਵੱਖ ਆਗੂਆਂ ਨੇ, ਵੱਖ-ਵੱਖ ਲੋਕਾਂ ਨੇ ਇਹਦੇ ਵਿੱਚ ਅੜਚਨਾਂ ਡਾਹੀਆਂ, ਉਹਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਲੰਮੀ ਤੁਹਾਡੇ ਨਾਲ ਆਪਾਂ ਪ੍ਰੈਸ ਵਾਰਤਾ ਵੀ ਕਰ ਸਕਦੇ ਹਾਂ, ਇਹਦੇ ਵਿੱਚ ਕੀ ਕਾਰਨ ਰਹੇ, ਕੀ ਇਸ ਤਰ੍ਹਾਂ ਹੋਇਆ। ਇਸ ਮਾਮਲੇ ਨੂੰ ਜਿੱਥੇ ਸ਼ਹਿਰ ਦੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਪੂਰਨ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੈਂ ਵੀ ਵਿਧਾਨ ਸਭਾ ਦੇ ਅੰਦਰ ਤਿੰਨ ਵਾਰੀ ਇਹ ਮਾਮਲਾ ਜਿਹੜਾ ਉਠਾਇਆ, ਉਹਦੇ ਬਾਅਦ ਜਿਹੜੇ ਪੁਰਾਣੇ ਠੇਕੇਦਾਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ ਜਿਹੜੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੰਮ ਨੂੰ ਅੱਗੇ ਵਧਾਉਣ ਲਈ, ਭੈਣ ਜੀ ਬਲਵਿੰਦਰ ਕੌਰ ਜੀ, ਡਾਕਟਰ।
ਸਿਆਸਤ ਦਾ ਗੜ੍ਹ ਰਿਹਾ ਤਾਂ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜੀਆਂ ਚਾਲਾਂ ਜਿਹੜੀਆਂ ਚੱਲੀਆਂ ਗਈਆਂ, ਉਹ ਇੱਥੋਂ ਦੇ ਪੁਰਾਣੇ ਵਿਧਾਇਕ ਜਿਹਨੂੰ ਲੋਕਾਂ ਨੇ ਸਿਆਣਾ ਬੱਚਾ ਸਮਝ ਕੇ ਚੁਣ ਲਿਆ ਸੀ, ਪਰ ਉਹਨੇ ਲੋਕਾਂ ਨੂੰ ਲਗਾਤਾਰ ਧੋਖੇ 'ਚ ਰੱਖਿਆ ਤੇ ਅੱਜ ਵੀ ਜੇ ਇਹ ਕੰਮ ਜੇ ਡਿਲੇ ਹੋਇਆ ਵਾ, ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਸ ਐਮਐਲਏ ਦਾ ਤੇ ਉਹਦੇ ਜਿਹੜੇ ਲੋਕਲ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦਾ ਸੀ। ਜੇ ਨਗਰ ਕੌਂਸਲ ਦੇ ਪ੍ਰਧਾਨ ਨੇ ਸੜਕ ਬਣਾਉਣ ਦਾ ਕਿਤੇ ਟੀਚਾ ਮਿੱਥਿਆ ਤਾਂ ਇਹਨਾਂ ਲੋਕਾਂ ਨੇ ਪਰਵਾਹ ਨਹੀਂ ਕੀਤੀ। ਜੇ ਹਾਈ ਕੋਰਟ ਚੱਲ ਗਏ ਤਾਂ ਹਾਈ ਕੋਰਟ ਤੁਰੇ ਹੋ ਆ, ਜੇ ਹਾਈ ਕੋਰਟ 'ਚ ਗੱਲ ਨਾ ਬਣੀ ਤਾਂ ਸੁਪਰੀਮ ਕੋਰਟ ਤੱਕ ਤੁਰੇ ਹੋ ਆ।
ਇਹਦਾ ਮਤਲਬ ਕਹਿਣ ਦਾ ਭਾਵ ਇਹ ਆ ਕਿ ਇਹ ਲੋਕ ਚਾਹੁੰਦੇ ਹੀ ਨਹੀਂ ਆ ਕਿ ਨਵੇਂ ਸ਼ਹਿਰ ਦਾ ਰੇਲਵੇ ਰੋਡ ਬਣੇ। ਪਰ ਮੈਂ ਅੱਜ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਤੇ ਨਵਾਂ ਸ਼ਹਿਰ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਪਰਮਾਤਮਾ ਦੀ ਦਇਆ ਨਾਲ ਜਿਹੜੇ ਲੋਕ ਇੱਥੇ ਦੀ ਚਾਲਾਂ ਚੱਲ ਰਹੇ ਸੀ, ਉਹਨਾਂ ਦੀਆਂ ਚਾਲਾਂ ਨਹੀਂ ਚੱਲ ਸਕੀਆਂ ਤੇ ਮਾਤਾ ਰਾਣੀ ਦੇ ਆਸ਼ੀਰਵਾਦ ਸਦਕਾ ਅੱਜ ਰੇਲਵੇ ਰੋਡ ਬਣਨ ਜਾ ਰਿਹਾ ਵਾ।
ਥਾਣਾ ਸਿਟੀ ਜੀਰਾ ਦੇ ਬਿਲਕੁਲ ਨਾਲ ਲੱਗਦੀਆਂ ਕਰੀਬ ਚਾਲੀ ਦੁਕਾਨਾਂ, ਜੋ ਕਿ ਰੈੱਡ ਕਰਾਸ ਦੀਆਂ ਮਲਕੀਅਤ ਦੱਸੀਆਂ ਜਾ ਰਹੀਆਂ ਹਨ, ਬੀਤੇ ਦਿਨੀ ਰੈੱਡ ਕਰਾਸ ਵੱਲੋਂ ਇਹਨਾਂ ਦੁਕਾਨਾਂ ਨੂੰ ਢਾਉਣ ਦਾ ਨੋਟਿਸ ਜਾਰੀ ਕੀਤਾ ਗਿਆ, ਜਿਸ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹਦਿਆਂ ਅੱਜ ਧਰਨਾ ਲਗਾਇਆ ਗਿਆ ਸੀ। ਇਸ ਧਰਨੇ ਵਿੱਚ ਫਿਲਮੀ ਅਦਾਕਾਰ ਅਮਿਤੋਜ ਮਾਨ ਵੀ ਉਚੇਚੇ ਤੌਰ
ਸਾਰਿਆਂ ਨੂੰ ਪਹਿਲਾਂ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸਕਦੇ ਇਹ ਸਾਨੂੰ ਦਿਖਾਉਣਾ ਆਉਂਦਾ। ਤੁਸੀਂ ਭਰਾਵਾਂ, ਤੁਹਾਡੇ ਭਰਾਵਾਂ ਦਾ ਮੈਨੂੰ ਸਾਥ ਮਿਲਦਾ ਨਾ ਬਈ, ਅਸੀਂ ਵੱਟ ਕੱਢ ਦਿਆਂਗੇ ਵੱਟ।
ਠੀਕ ਹੈ, ਇਹ ਜ਼ਮੀਨ ਪੁੱਡਾ ਚ ਆ ਗਈ।
ਸੁਣੋ ਮੇਰੀ ਗੱਲ, ਮੈਂ ਅਜੇ ਰਿਕਾਰਡ ਨਹੀਂ ਦੇਖਿਆ।
ਤੁਸੀਂ ਬਿਨਾਂ ਰਿਕਾਰਡ ਵੇਖਿਆ ਹੈ?
ਬਿਨਾਂ ਰਿਕਾਰਡ।
ਓਕੇ ਓਕੇ ਹੁਣ ਇਹ ਦੱਸਿਓ ਜੇ ਕਿ ਇਹ ਜਿਹੜੀਆਂ ਦੁਕਾਨਾਂ ਸੀ, ਇਹ ਪਹਿਲਾਂ ਕਾਹਦੇ ਚ ਸੀ?
ਉਹ ਸਾਰਾ ਰਿਕਾਰਡ ਕੱਢਾਂਗੇ ਨਾ ਪੁਰਾਣਾ,
ਸਾਰੇ ਰਿਕਾਰਡ ਤਾਂ ਪਿਛਲੇ ਪੰਜਾਹ ਸਾਲ ਦਾ ਹੈ, ਉਹ ਵੀ ਨਹੀਂ ਪਤਾ ਤੁਹਾਨੂੰ?
ਸਾਰਾ ਹੀ ਕੱਢ ਲੈਣਾ, ਸਾਰਾ ਹੀ ਕੱਢ ਲੈਣਾ, ਅਜੇ ਨਹੀਂ ਪਤਾ।
ਉਹ ਵੀ ਨਹੀਂ ਪਤਾ ਕਿ ਇਹ ਕਾਹਦੇ ਸੀਗੀਆਂ ਦੁਕਾਨਾਂ?
ਡਿਊਟੀਆਂ ਮੈਂ ਲਾ ਕੇ ਆਇਆ ਪਟਵਾਰੀਆਂ ਦੀ।
ਹੁਣ ਤੁਹਾਨੂੰ ਕਿਹਨੇ ਭੇਜਿਆ ਇੱਥੇ?
ਮੈਨੂੰ ਐਸਡੀਐਮ ਸਾਹਿਬ ਨੇ।
ਤੇ ਤੁਸੀਂ ਇਹ ਰਿਕਾਰਡ ਬਿਨਾਂ ਵੇਖੇ ਆ ਗਏ?
ਮੈਨੂੰ ਸਿਰਫ ਉਹਨਾਂ ਕਿਹਾ ਵੀ ਉੱਥੇ ਤੁਸੀਂ ਚੱਲ ਜਾਓ, ਮੈਮੋਰੰਡਮ ਮਿਲਣਾ ਤੁਹਾਨੂੰ।
ਤੇ ਅਸੀਂ ਤੁਹਾਨੂੰ ਕੁਝ ਪੁੱਛਾਂਗੇ, ਉਹਦਾ ਜਵਾਬ ਨਹੀਂ ਦਿਓਗੇ ਤੁਸੀਂ?
ਜਵਾਬ ਤੁਹਾਨੂੰ ਮੈਂ ਦੱਸ ਦਿੱਤਾ ਨਾ ਵੀ ਮੈਨੂੰ ਦੋ
ਲੈ ਵੀ ਇਹ ਜ਼ਮੀਨ ਪਹਿਲਾਂ ਦੁਕਾਨਾਂ ਵਾਲੀ ਇਹ ਕਿਹਦੇ ਥੱਲੇ ਸੀ?
ਮੈਂ ਤੁਹਾਨੂੰ ਮੈਂ ਤੁਹਾਨੂੰ ਕਹੀ ਜਾਂਦਾ, ਮੈਨੂੰ ਅੱਧਾ ਘੰਟਾ ਘੰਟਾ ਦੇ ਦਿਓ, ਮੈਂ ਤੁਹਾਨੂੰ ਸਾਰਾ ਜਵਾਬ ਦੇ ਦੂੰਗਾ, ਰਿਟਨ 'ਚ ਦਊਂਗਾ। ਅੱਛਾ, ਇੱਕ ਸਰ ਉਹਨਾਂ ਨੂੰ ਉਹਨਾਂ ਨੂੰ ਬਣਾ ਕੇ ਦਵਾਂਗੇ ਜੀ ਸਰ।
ਸਰ, ਇੱਕ ਗੱਲ ਪੁੱਛ ਸਕਦਾ? ਤੁਸੀਂ ਨੋਟਿਸ ਕੀ ਕੀਤਾ ਇੱਥੇ ਹੁਣ, ਉਹ ਤਾਂ ਪੁੱਛ ਸਕਦੇ ਹਾਂ ਅਸੀਂ।
ਮੈਂ ਪੁੱਛ ਸਕਦਾ। ਮੈਂ ਨੋਟਿਸ ਇਹੀ ਦੇਖਿਆ ਵੀ ਇੱਥੇ ਸਾਰਾ ਧੱਕਾ ਹੀ ਹੋਣ ਡਿਆ ਹਾਲ ਦੀ ਘੜੀ, ਆਹੀ ਘੜੀ ਧੱਕਾ ਹੀ ਹੋਣ ਡਿਆ।
ਦੱਸੋ ਕੀ ਕੀਤਾ? ਹਾਲ ਦੀ ਘੜੀ ਦੇ ਵਿੱਚ ਧੱਕਾ ਹੁੰਦਾ ਨਾ।
ਮੈਂ ਦੇਖ ਲਿਆ, ਮੈਂ ਤੇ ਬਹਿ ਕੇ ਅੱਧਾ ਘੰਟਾ ਘੰਟਾ ਸੁ- ਸੁਣਿਆ ਸਾਰਿਆਂ ਦਾ।
ਹਾਂ,
ਤੁਸੀਂ ਉਹਦਾ ਰੈਵਨਿਊ ਕਾਰਡ ਅਸੀਂ ਉਹਦਾ ਦੇਖਾਂਗੇ, ਦੇਖਣ ਤੋਂ ਬਾਅਦ ਅਸੀਂ ਕੋਈ ਨਾ ਕੋਈ ਸਿੱਟਾ ਕੱਢਾਂਗੇ। ਸਾਨੂੰ ਘੰਟਾ ਕੁ ਦੇ ਦਿਓ।
Take your time, take your time, ਆਰਾਮ ਨਾਲ ਆਓ, ਤੁਸੀਂ ਰਿਪੋਰਟ ਦਿਓ ਉੱਤੇ।
Thank you thank you sir. ਆ ਗਈ। ਹੁਣ ਇਹ ਨਹੀਂ ਪਤਾ ਵੀ ਪੁੱਡਾ ਦੇ ਅਸੀਂ ਨਕਸ਼ਾ ਬਣਾਉਣ ਡਏ ਹਾਂ, ਸਾਰਾ ਫਰਜ਼ ਵੀ ਕਢਾਉਣ ਡਏ ਹਾਂ ਵੀ ਐਕਚੁਅਲੀ ਅਸਲ ਦਾ ਮਾਲਕ ਕੌਣ ਆ। ਆਪਾਂ ਰੈਵਨਿਊ ਰਿਕਾਰਡ ਦੇਖ ਕੇ ਸਾਰੀ ਮਤਲਬ ਵੈਰੀਫਾਈ ਕਰਕੇ ਦੋ ਢਾਈ ਵਜੇ ਰਿਪੋਰਟ ਮੈਂ ਭੇਜ ਦੇਣੀ ਐਸਡੀਐਮ ਸਾਹਿਬ ਨੂੰ। ਉਸ ਤੋਂ ਬਾਅਦ ਜੋ ਐਸਡੀਐਮ ਸਾਹਿਬ ਨਾਲ ਮੀਟਿੰਗ ਹੋ ਗਈ, ਆਪਾਂ ਤੁਹਾਡੇ ਪੰਜ ਸੱਤ ਦਸ ਬੰਦੇ ਨਾਲ ਲਵਾਂਗੇ, ਲੈ ਕੇ ਉੱਥੇ ਸਿਟਿੰਗ ਕਰਾਵਾਂਗੇ ਤਾਂ ਕਿ ਅਸੀਂ ਤੁਹਾਨੂੰ ਨੂੰ ਸਾਰੀ ਗੱਲ ਦੱਸ ਸਕੀਏ ਮੌਕੇ ਤੇ ਆਹ ਕੁਛ ਹੋਣ ਡਿਆ ਜੀ, ਰਿਐਲਿਟੀ ਮੌਕੇ ਤੇ ਕੁਛ ਨਹੀਂ ਹੈਗੀ।
ਮੈਂ ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲੱਗ ਗਿਆ, ਮੈਂ ਦੇਖਦਾ ਸਵੇਰ ਦਾ ਇਹ।
ਸਾਹਿਬ ਆਏ ਨੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਆ ਦੁਕਾਨਾਂ ਪਿਛਲੇ ਤੇਈ ਸਾਲ ਤੋਂ ਇੱਥੇ ਨੇ, ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਦੁਕਾਨਾਂ ਕਿਹੜੀ ਅਥਾਰਟੀ ਨਾਲ ਇੱਥੇ ਨੇ। ਇਹ ਜ਼ਮੀਨ ਹੈ ਜਿਹੜੀ ਜਿਹੜੀ ਤੇ ਸਰਕਾਰ ਨੇ ਹੀ ਸੱਤਰ ਸੱਤਰ ਤੇ ਢਾਈ ਲੱਖ ਰੁਪਇਆ ਲੈ ਕੇ ਦੁਕਾਨਾਂ ਬਣਾਈਆਂ, ਤਾਂ ਇਹ ਕਿਹੜੀ ਅਥਾਰਟੀ ਕਿਹਦੇ ਥੱਲੇ ਹੈ, ਤਹਿਸੀਲਦਾਰ ਸਾਹਿਬ ਨੂੰ ਪਤਾ ਹੀ ਨਹੀਂਗਾ। ਮਤਲਬ ਮੇਰੇ ਲਈ ਇਹ ਸਰਪ੍ਰਾਈਜ਼ ਸੀ। ਤੁਸੀਂ ਨਗਰ ਕੌਂਸਲ ਦਾ ਪ੍ਰਧਾਨ ਖੜਾ ਸੀ, ਮੈਂ ਉਹ ਤੋਂ ਵੀ ਇਹ ਗੱਲ ਪੁੱਛੀ, ਕਾਫੀ ਗੱਲਾਂ ਕਰੀ ਜਾਂਦਾ ਸੀ। ਮੈਂ ਉਹ ਤੋਂ ਇੰਨੀ ਗੱਲ ਪੁੱਛੀ ਕਿ ਭਾਈ ਮੇਰਿਆ, ਤੂੰ ਆਣਾ ਸਾਡਾ ਐਮਐਲਏ ਡਿਸਕਸ਼ਨ ਕਰੂਗਾ ਅਸੈਂਬਲੀ 'ਚ ਜਾ ਕੇ, ਕਿਹੜੀ ਗੱਲ ਦੀ ਡਿਸਕਸ਼ਨ ਕਰੂਗਾ? ਇਹ ਜ਼ਮੀਨ ਕਾਹਦੇ ਲਈ ਲੈ ਰਹੇ ਹੋ ਤੇ ਪਹਿਲਾਂ ਕਿਹਦੇ ਨਾਤੇ ਇਹਨਾਂ ਕੋਲ ਅਸੀਂ ਦੱਸਤਾ ਦੇ। ਔਰ ਦੁੱਖ ਦੀ ਗੱਲ ਹੈ, ਸ਼ਰਮ ਦੀ ਵੀ ਗੱਲ ਹੈ ਕਿ ਉਹਨੂੰ ਕੱਖ ਨਹੀਂ ਪਤਾ ਸੀ। ਵੀ ਤਾਂ ਹੀ ਪਹੁੰਚਾਂਗੇ। ਵੈਸੇ ਤਾਂ ਇਹਨਾਂ ਦੇ ਐਮਐਲਏ ਨੇ ਕਹਿਤਾ ਕਿ ਜੇਸੀਬੀ ਆਈ ਇਹ ਦੁਕਾਨ ਨੂੰ ਢਾਉਣ ਤਾਂ ਮੈਂ ਅੱਗੇ ਪੈ ਜਾਊਂਗਾ, ਤੇ ਜਦੋਂ ਉਹ ਅੱਗੇ ਪਏ ਹਟਣਗੇ, ਜੋ ਵੀ ਉਹਨਾਂ ਦਾ ਹੋ ਹੋ ਗਿਆ, ਉਦੋਂ ਬਾਅਦ ਉਹ ਉੱਠ ਕੇ ਭੱਜ ਗਏ ਜਾਂ ਪਏ ਹੀ ਰਹੇ, ਉਦੋਂ ਬਾਅਦ ਅਸੀਂ ਇਹਨਾਂ ਦੀਆਂ ਦੁਕਾਨਾਂ ਨਹੀਂ ਢਾਉਣ ਦੇਵਾਂਗੇ। ਮੈਂ ਤੁਹਾਨੂੰ ਪੰਜਾਬੀ ਵਰਲਡ ਨੂੰ ਅਸੀਂ ਇਹ ਗੱਲ ਦੱਸੀ ਹੈ ਕਿ ਆਹ ਵੇਖੋ, ਇੱਕ ਅਗਲੀ ਕੜੀ 'ਚ ਧੱਕਾ ਆ ਰਿਹਾ ਹੈ, ਜਿਵੇਂ ਲੈਂਡ ਪੂਲਿੰਗ ਦਾ ਸੀ। ਦੇਖੋ, ਕੁਝ ਪਾਲਿਸੀਜ਼ ਸਰਕਾਰ ਆਪਦੀ ਮਰਜ਼ੀ ਨਾਲ, ਕਿਉਂਕਿ ਤਾਕਤ ਆਪਾਂ ਦਿੱਤੀ ਹੈ, ਉਹ ਕੁਝ ਵੀ ਨੋਟੀਫਿਕੇਸ਼ਨ ਕਰ ਦਿੰਦੀ ਹੈ। ਉਹਨੂੰ ਅਦਾਲਤ ਤਾਂ ਰੋਕੂਗੀ, ਉਹ ਵੀ ਕਾਰਵਾਈ ਅਸੀਂ ਕਰਾਂਗੇ, ਪਰ ਸਭ ਤੋਂ ਵੱਡੀ ਅਦਾਲਤ ਹੁੰਦੀ ਹੈ ਲੋਕਾਂ ਦੀ। ਜਦੋਂ ਲੋਕਾਂ ਦਾ ਦਬਾਅ ਬਣਦਾ ਹੈ, ਮੈਨੂੰ ਇਹ ਦੱਸੋ ਤੁਸੀਂ, ਜਦੋਂ ਲੈਂਡ ਪੂਲਿੰਗ ਆਈ ਸੀ, ਲੈਂਡ ਪੂਲਿੰਗ ਦਾ ਇਹਨਾਂ ਨੇ ਵਾਪਸ ਕਿਉਂ ਲਿਆ? ਜਿਹੜਾ ਨਵਾਂ ਐਕਟ ਬਣਾ ਕੇ ਲਿਆ ਰਹੇ ਸੀ ਲੈਂਡ ਦਾ, ਉਹ ਨਹੀਂ ਦੋ ਹਜ਼ਾਰ ਤੇਰਾਂ ਵਾਲੀ ਨਹੀਂ ਸੀ, ਨਵੀਂ ਸੀ, ਉਹ ਕਿਵੇਂ ਵਾਪਸ ਲੈ ਲਿਆ? ਕਿਉਂਕਿ ਲੋਕਾਂ ਦੀ ਅਦਾਲਤ ਆਂਦੀ, ਤੁਸੀਂ ਸਾਡੇ ਲਈ ਫੈਸਲਾ ਕਰ ਰਹੇ ਹੋ ਤੇ ਸਾਨੂੰ ਹੀ ਲੁੱਟੀ ਜਾ ਰਹੇ ਹੋ। ਹੁਣ ਵੀ ਅੱਜ ਅਸੀਂ ਤੁਹਾਡੇ ਕੈਮਰਿਆਂ ਰਾਹੀਂ ਪੂਰੇ ਸੰਸਾਰ ਨੂੰ ਦੱਸਿਆ ਔਰ ਕੋਰਟ ਦੇ ਵਿੱਚ, ਹਾਈ ਕੋਰਟ 'ਚ ਵੀ ਇਹਦੀ ਰਿਟ ਜਾਊਗੀ। ਔਰ ਨਾਲ ਨਾਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਕਿ ਆਹ ਦੁਕਾਨਾਂ ਸਰਕਾਰ ਨੇ ਬਣਾਈਆਂ ਔਰ ਇਹਨਾਂ ਦੁਕਾਨਾਂ ਦਾ ਇਹ ਕਿਰਾਇਆ ਦਿੰਦੇ ਨੇ ਔਰ ਹਰ ਸਾਲ ਉਹ ਕਿਰਾਇਆ ਇਨਕਰੀਜ਼ ਹੁੰਦਾ ਹੈ, ਤਾਂ ਇਹਨਾਂ ਨੂੰ ਹਟਾਉਣ ਦਾ ਮੋਟਿਵ ਕੀ ਹੈ?
ਚਾਲੀ ਦੁਕਾਨਾਂ ਨੇ ਤੇ ਛੋਟੇ ਵਪਾਰੀ ਆ, ਦੁਕਾਨਦਾਰ ਨੇ, ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਦੁਕਾਨਾਂ ਢਾਹ ਦੇਣੀ ਹੈ। ਅਸੀਂ ਸਿਰਫ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਦੀ ਰੋਜੀ।